ਗਾਇਜ਼, ਮੈਂ ਬਣਾਉਣ ਡਈ ਇਹਨਾਂ ਦੀ ਵੀਡੀਓ ਵੀਡੀਓ ਦੇਖਦਿਆਂ ਦੀ ਤੇ ਪਰ ਮੈਨੂੰ ਇੱਕ ਗੱਲ ਸਮਝ ਜੀ ਨਹੀਂ ਲੱਗੀ ਵੀ ਆਹ ਕੀ ਆ, ਸਟਿੱਕਰ ਨਹੀਂ ਲਾਇਆ?
ਸਟਿੱਕਰ ਥੋੜੀ ਆ ਪਾਗਲੇ, ਜੋ ਪਾਗਲੇ ਜੋਰਡਨ ਪਾਏ ਹੋਇਆ।
ਪਿੱਟੇ ਮੈਂ ਸਟਿੱਕਰ ਨਹੀਂ ਲਾਇਆ ਚੜਾਈ ਆ। ਜੋਰਡਨ ਕੀ ਇਸ
ਜੋਰਡਨ, ਇਹਨੂੰ ਜੋਰਡਨ ਕਹਿੰਦੇ ਆ। ਦੇ ਆ ਕਿੱਧਰ ਇੱਧਰ, ਓਹੋ, ਆ ਦੇ ਇੱਧਰ ਕੇ ਆਖ, ਇਹ ਜੋਰਡਨ ਆ, ਇਹ ਆ, ਇਹ ਜੋੜ ਨਹੀਂ ਪਾਇਆ, ਬੂਟਾਂ ਦਾ ਨਾਮ ਆ ਜੋਰਡਨ ਦੇ।
ਕਿੱਥੇ ਜੋਰਡਨ ਦੇ ਆ? ਹਾਏ ਹਾਏ, ਆ ਜੋਰਡਨ ਦੇ ਬੂਟ ਹੁੰਦੇ ਆ। ਹਾਂ, ਇਹ ਜੋਰਡਨ ਆ ਤੇ ਇਹ ਜੋੜ ਪਾਇਆ ਹੁੰਦਾ ਵਾ। ਤੇ ਆ
ਪਾਗਲੇ, ਪੈਂਤੀ ਹਜ਼ਾਰ ਦੇ ਬੂਟ ਆ।
ਆ ਤਾਂ ਆਮ ਨਿਆਣੇ ਦੇ ਨਿੱਕਰਾਂ ਜਿਹੀਆਂ ਨੂੰ ਲੱਗੇ
ਪਾਗਲੇ, ਇਹਦਾ ਕਰਕੇ ਇਹਦਾ ਕਰਕੇ ਪੈਂਤੀ ਹਜ਼ਾਰ ਦੇ ਆ, ਇਹਦਾ ਕਰਕੇ ਹੀ ਪੈਂਤੀ ਹਜ਼ਾਰ ਦੇ ਆ।
ਹੈ। ਫਿਰ ਆ ਸਟਿੱਕਰ ਮੈਨੂੰ ਦੇ ਜਾ, ਬਾਕੀ ਬੂਟ ਲੈ ਆ।
ਤੂੰ ਮੈਂ ਤੀਹ ਹਜ਼ਾਰ ਦੇ ਸਟਿੱਕਰ ਵੇਚ ਦੂੰਗੀ।
ਕੋਈ ਆ ਤਾਂ ਨਵੇਂ ਨਵੇਂ ਚੋਚਲੇ ਦੇਖ ਲਓ। ਮੈਂ ਦੇਖੀ ਜਾਨੀ ਕਦੋਂ ਦੀ, ਮੈਂ ਕਿਹਾ ਮੁੰਡਾ ਨਾ ਲੱਗਦਾ ਜਰਾਬਾਂ ਦਾ ਸਟਿੱਕਰ ਨਹੀਂ ਲਾ ਕੇ ਆਇਆ। ਆ ਬਾਅਦ ਚ ਪਤਾ ਲੱਗਾ ਜੋਰਡਨ ਹੁੰਦਾ।
ਪਾਗਲੇ, ਜੋਰਡਨ ਓਰੀਜਨਲ।
ਹਾਂ, ਆ ਆ ਬੇਇੱਜ਼ਤੀ ਵਾਲਾ ਜਿਹਾ ਨਾ ਕੰਮ ਲੱਗਦਾ।
ਪਾਗਲੇ, ਪੈਂਤੀ ਹਜ਼ਾਰ ਦੇ ਬੂਟ ਆ।
ਮੈਂ ਤਾਂ
ਬੇਇੱਜ਼ਤੀ ਤੋਂ ਤਾਂ ਪਤਾ ਲੱਗਦਾ।
ਹੁਣ ਤੂੰ ਪੁੱਛਿਆ ਨਾ ਆ ਕੀ ਆ?
ਹਾਂ ਹਾਂ,
ਤੂੰ ਪੁੱਛਿਆ ਨਾ, ਬਸ ਇਸੇ ਕਰਕੇ ਰੱਖਿਆ ਵੀ ਪੁੱਛਿਆ ਕੀ ਆ ਤੇ ਮੈਂ ਉਹਨਾਂ ਨੂੰ ਦੱਸਾਂ ਵੀ ਬੂਟ ਪੈਂਤੀ ਹਜ਼ਾਰ ਦੇ ਆ।
ਅੱਛਾ ਅੱਛਾ, ਤਾਂ ਇਹ ਜਾਣ ਕੇ ਸਟਿੱਕਰ ਤਾਂ ਲਾਇਆ ਹੁੰਦਾ ਕੰਪਨੀ ਵਾਲਿਆਂ ਨੇ ਵੀ।
ਹਾਂ ਹਾਂ, ਵੀ ਕੋਈ ਪੁੱਛੇ ਤੁਹਾਨੂੰ ਆ ਕਾਹਤੋਂ ਆ, ਫੇਰ ਤੁਸੀਂ ਦੱਸੋ ਵੀ ਆ ਬੂਟ ਮੈਂ
ਮੈਨੂੰ ਤਾਂ ਗਾਈਜ਼ ਆ ਸਾਡੇ ਦਰਬਾਰ ਸਾਹਿਬ ਨਾ ਉਹ ਐਰੋਪਲੇਨ ਆਉਂਦੇ ਇੱਦਾਂ ਦੇ ਆਸਮਾਨ 'ਚ ਉੱਡਣ ਵਾਲੇ, ਉਹ ਲੱਗਣ ਡੇ ਤੇ ਕਹਿੰਦਾ ਪੈਂਤੀ ਹਜ਼ਾਰ ਦਾ ਜੋਰਡਨ ਦਾ ਬਸ ਆ ਸਟਿੱਕਰ ਜਿਹਾ ਮਿਲਿਆ। ਜਾ ਭਰਾ, ਹੈ ਨਹੀਂ ਕੋਈ ਹਾਲ ਮੁੰਡਿਆਂ ਦੇ ਡਰੈਸਾਂ ਦਾ, ਪਾਟੀਆਂ ਪੈਂਟਾਂ ਪਾ ਲੀਆਂ ਹੈਂ, ਟੈਟੂ ਵੀ ਲਾਇਆ।
ਟੇਟੂ ਵੀ ਦਸ ਲੱਖ ਦਾ ਟੇਟੂ ਬਣਿਆ ਹੋਇਆ ਬੂਟ
ਆਹੋ, ਇਹ ਤਾਂ ਮੈਂ ਵੀ ਪੁੱਛਿਆ ਸੀਗਾ ਇੱਕ ਵਾਰੀ, ਕਾਫੀ ਮਹਿੰਗਾ ਦੱਸਣ ਡੇ ਸੀ।
ਹਾਂ, ਦਸ ਲੱਖ ਦਾ ਈ।
ਸੱਚੀ ਦਸ ਨਹੀਂ, ਦਸ ਲੱਖ ਦੀ ਜ਼ਿਆਦਾ ਫੁਕਰੀ ਹੋ ਗਈ ਆ, ਦਸ ਲੱਖ ਦੀ ਜ਼ਿਆਦਾ ਫੁਕਰੀ ਹੋ ਗਈ ਆ।
ਹਾਂ।